ਅੰਦਰ, ਹਲਕਾ ਡੇਰਾ ਬਾਬਾ ਨਾਨਕ ਦੇ ਅੰਦਰ ਅਸੀਂ ਕੈਰਲ ਸਿੰਗਿੰਗ ਲਈ ਆਏ ਸੀ ਵਿਦ ਟੀਮ ਦੇ ਨਾਲ ਔਰ ਤੁਸੀਂ ਦੇਖ ਸਕਦੇ ਸੀ ਕਿ ਬਹੁਤ ਵੱਡਾ ਕਰਾਊਡ ਇਸ ਜਗ੍ਹਾ ਤੇ ਇਕੱਠਾ ਹੋਇਆ ਤੇ ਅਸੀਂ ਇਸ ਵਾਰ ਜੀਐਮ ਪੌਲ ਮਿਨਿਸਟਰੀ ਨੇ ਇਹ ਪਲਾਨ ਕੀਤਾ ਸੀ ਕਿ ਘਰ ਘਰ ਜਾ ਕੇ ਪ੍ਰਭੂ ਦੇ ਸੁਸਮਾਚਾਰ ਨੂੰ ਅਸੀਂ ਜਾ ਕੇ ਵੰਡੀਏ। ਮੈਂ ਦੱਸਣਾ ਚਾਹੁੰਦਾ ਕਿ ਅਸੀਂ ਪੂਰੇ ਡਿਸਟ੍ਰਿਕਟ ਦੇ ਵਿੱਚ ਵੀ, ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਵੀ ਗਏ ਹਾਂ ਔਰ ਲੋਕਲ ਗੁਰਦਾਸਪੁਰ ਦੇ ਅੰਦਰ ਜਿੰਨੇ ਕਿ ਅਸੀਂ ਪੰਜਾਹ ਤੋਂ ਪਲੱਸ ਪਿੰਡ ਦੇ ਵਿੱਚ ਅਸੀਂ ਵਿਜ਼ਿਟ ਕੀਤੀ ਹੁਣ ਤੱਕ। ਐਕਚੁਅਲ ਦੇ ਵਿੱਚ ਤੁਸੀਂ ਦੇਖਦੇ ਸੀ ਕਿ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਅ, ਅਫਵਾਹਾਂ ਉੱਡੀਆਂ ਸੀ ਕਿ ਕ੍ਰਿਸਮਸ ਡੇ ਜਿਹੜਾ ਉਹ ਅ, ਚੰਗੀ ਰੀਤੀ ਨਾਲ ਨਹੀਂ ਮਨਾਇਆ ਜਾਏਗਾ, ਉਹ ਸੋਗ ਦਾ ਮੰਥ ਆ। ਲੇਕਿਨ ਖੁਦਾਵੰਦ ਯਿਸੂ ਦਾ ਬਹੁਤ ਜ਼ਿਆਦਾ thanks ਹੈ ਕਿ ਸਾਰੇ ਲੋਕਾਂ ਨੇ ਬਹੁਤ ਅੱਛਾ ਰਿਸਪੌਂਸ ਦਿੱਤਾ ਆ ਔਰ ਬੜਾ ਅੱਛਾ ਲੋਕਾਂ ਦੇ ਅੰਦਰ ਉਤਸ਼ਾਹ ਆ ਔਰ
ਕਿ ਹਰ ਸਾਲ ਕਰਦੇ ਆ, ਲੇਕਿਨ ਇਸ ਸਾਲ ਬੜਾ ਜ਼ਿਆਦਾ ਉਤਸ਼ਾਹ ਲੋਕਾਂ ਦੇ ਵਿੱਚ ਸਾਨੂੰ ਮਿਲ ਰਿਹਾ ਵਾ ਔਰ ਬੜਾ ਅੱਛਾ ਰਿਸਪੌਂਸ ਪਬਲਿਕ ਦਾ, ਮਸੀਹ ਲੋਕਾਂ ਦਾ ਮਿਲ ਰਿਹਾ ਵਾ ਔਰ।
ਬੀਤੇ ਦਿਨ ਗੁਰਦਾਸਪੁਰ ਦੇ ਪਿੰਡ ਬਹਿਲੋਲਪੁਰ ਵਿਖੇ ਜੀਐਮ ਪੌਲ ਮਿਨਿਸਟਰੀ ਵੱਲੋਂ ਕ੍ਰਿਸਮਸ ਮੌਕੇ ਘਰ ਘਰ ਜਾ ਕੇ ਕ੍ਰਿਸਮਸ ਦੀ ਵਧਾਈ ਦਿੱਤੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਮਸੀਹ ਸੰਗਤਾਂ ਨਾਲ ਮੌਜੂਦ ਸਨ। ਮੀਡੀਆ ਨਾਲ ਗੱਲਬਾਤ ਕਰਦਿਆਂ ਪਾਸਟਰ ਜੀਐਮ ਪੌਲ ਨੇ ਕਿਹਾ ਕਿ ਜੀਐਮ ਪੌਲ ਮਿਨਿਸਟਰੀ ਵੱਲੋਂ ਗੁਰਦਾਸਪੁਰ ਦੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਕ੍ਰਿਸਮਸ ਦੀ ਵਧਾਈ ਦਿੱਤੀ ਜਾ ਰਹੀ ਹੈ ਅਤੇ ਸਮੂਹ ਮਸੀਹ ਸੰਗਤਾਂ ਵੱਲੋਂ ਵੀ ਕ੍ਰਿਸਮਸ ਸੰਬੰਧੀ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ।
ਸੋ ਸਭ ਤੋਂ ਪਹਿਲੇ ਤੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਜੀ ਐਮ ਪੌਲ ਹੈ ਔਰ ਖੁਦਾਵੰਦ ਯਿਸੂ ਦਾ ਅਸੀਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਕਿਉਂਕਿ ਜੀਐਮ ਪੌਲ ਮਿਨਿਸਟਰੀ ਨੂੰ ਜਿੰਨੇ ਵੀ ਲੋਕ ਅ, ਦੇਖਦੇ ਨੇ, ਜਾਣਦੇ ਨੇ, ਸ਼ਾਇਦ ਉਹਨਾਂ ਨੂੰ ਪਤਾ ਕਿ ਜੀਐਮ ਪੌਲ ਮਿਨਿਸਟਰੀ ਕਿਸ ਕਦਰ ਨਾਲ ਪਰਮੇਸ਼ਰ ਦਾ ਕੰਮ ਕਰਦੀ ਹੈ। ਔਰ ਵਿਸ਼ੇਸ਼ ਤੌਰ ਤੇ ਮੈਂ ਤੁਹਾਡੇ ਚੈਨਲ ਦਾ ਵੀ, ਜਿਸ ਦੇ ਦੁਆਰਾ ਤੁਸੀਂ ਮੇਰੀ ਵੌਇਸ ਨੂੰ ਲੋਕਾਂ ਤੱਕ ਪਹੁੰਚਾਉਂਦੇ ਜੋ, ਮੈਂ ਬਹੁਤ ਜ਼ਿਆਦਾ ਥੈਂਕਫੁਲ ਹਾਂ। ਤੇ ਅੱਜ ਅਸੀਂ ਪਿੰਡ ਬਲੋਰਪੁਰ ਦੇ ਅੰਦਰ, ਵਿਲੇਜ ਬਲੋਰਪੁਰ ਦੇ ਅੰਦਰ, ਹਲਕਾ ਡੇਰਾ ਬਾਬਾ ਨਾਨਕ ਦੇ ਅੰਦਰ ਅਸੀਂ ਕੈਰਲ ਸਿੰਗਿੰਗ ਲਈ ਆਏ ਸੀ ਵਿਦ ਟੀਮ ਦੇ ਨਾਲ ਔਰ ਤੁਸੀਂ ਦੇਖ ਸਕਦੇ ਸੀ ਕਿ ਬਹੁਤ ਵੱਡਾ ਕਰਾਊਡ ਇਸ ਜਗ੍ਹਾ ਤੇ ਇਕੱਠਾ ਹੋਇਆ ਤੇ ਅਸੀਂ ਇਸ ਵਾਰ ਜੀਐਮ ਪੌਲ ਮਿਨਿਸਟਰੀ ਨੇ ਇਹ ਪਲਾਨ ਕੀਤਾ ਸੀ ਕਿ ਘਰ ਘਰ ਜਾ ਕੇ ਪ੍ਰਭੂ ਦੇ ਸੁਸਮਾਚਾਰ ਨੂੰ ਅਸੀਂ ਜਾ ਕੇ ਵੰਡੀਏ। ਕਿਉਂ ਨਾ ਹੋ ਸਕੇ ਕਿ ਪਰਮੇਸ਼ਰ ਦੇ ਘਰ ਅ, ਪ੍ਰਚਾਰ ਨੂੰ ਅਸੀਂ ਘਰ ਘਰ ਤੱਕ ਡੋਰ ਟੂ ਡੋਰ ਲੈ ਕੇ ਜਾਣ ਦਾ ਜੀਐਮ ਪੌਲ ਮਿਨਿਸਟਰੀ ਨੇ ਇਹ ਉਪਰਾਲਾ ਕੀਤਾ ਹੈ। ਹੁਣ ਹੁਣ ਤੱਕ ਅਸੀਂ ਕਮ ਸੇ ਕਮ ਵੀ ਪੰਜਾਹ ਤੋਂ ਪਲੱਸ ਪਿੰਡ ਦੇ ਵਿੱਚ ਅਸੀਂ ਵਿਜ਼ਿਟ ਕਰ ਚੁੱਕੇ ਹਾਂ ਔਰ ਹਰ ਇੱਕ ਅ, ਪਿੰਡ ਦੇ ਵਿੱਚ ਅਸੀਂ ਪ੍ਰਭੂ ਯਿਸੂ ਦਾ ਸੁਸਮਾਚਾਰ ਵੰਡਿਆ ਔਰ ਵਿਦ ਟੀਮ ਦੇ ਨਾਲ ਵੰਡਿਆ ਆ ਔਰ ਬੜਾ ਅੱਛਾ ਰਿਸਪੌਂਸ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੋਚਦੇ ਹਾਂ, ਕਿਉਂਕਿ ਪਿੰਡ ਤੇ ਅਲੱਗ ਆ, ਮੈਂ ਦੱਸਣਾ ਚਾਹੁੰਦਾ ਕਿ ਅਸੀਂ ਪੂਰੇ ਡਿਸਟ੍ਰਿਕਟ ਦੇ ਵਿੱਚ ਵੀ, ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਵੀ ਗਏ ਆ ਔਰ ਲੋਕਲ ਗੁਰਦਾਸਪੁਰ ਦੇ ਅੰਦਰ ਜਿੰਨੇ ਕਿ ਅਸੀਂ ਪੰਜਾਹ ਤੋਂ ਪਲੱਸ ਪਿੰਡ ਦੇ ਵਿੱਚ ਅਸੀਂ ਵਿਜ਼ਿਟ ਕੀਤੀ ਹੁਣ ਤੱਕ। ਇਸ ਵਕਤ ਐਕਚੁਅਲ ਦੇ ਵਿੱਚ ਤੁਸੀਂ ਦੇਖਦੇ ਸੀ ਕਿ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਫਵਾਹਾਂ ਉੱਡੀਆਂ ਸੀ ਕਿ ਕ੍ਰਿਸਮਸ ਡੇ ਜਿਹੜਾ ਉਹ ਚੰਗੀ ਰੀਤੀ ਨਾਲ ਨਹੀਂ ਮਨਾਇਆ ਜਾਏਗਾ, ਉਹ ਸੋਗ ਦਾ ਮੰਥ ਆ। ਲੇਕਿਨ ਖੁਦਾਵੰਦ ਯਿਸੂ ਦਾ ਬਹੁਤ ਜ਼ਿਆਦਾ thanks ਹੈ ਕਿ ਸਾਰੇ ਲੋਕਾਂ ਨੇ ਬਹੁਤ ਅੱਛਾ ਰਿਸਪੌਂਸ ਦਿੱਤਾ ਆ ਔਰ ਬੜਾ ਅੱਛਾ ਲੋਕਾਂ ਦੇ ਅੰਦਰ ਉਤਸ਼ਾਹ ਆ। ਔਰ ਇਸ ਕ੍ਰਿਸਮਸ ਡੇ ਨੂੰ ਮੈਂ ਦੱਸਣਾ ਚਾਹੁੰਦਾ ਕਿ ਇਕੱਲਾ ਨਾ ਕਿ ਕ੍ਰਿਸਚਨ ਲੋਕਾਂ ਨੇ, ਯਾਨੀ ਕਿ ਜਿੰਨੀਆਂ ਵੀ ਜਾਤੀਆਂ ਦੇ ਵਿੱਚ, ਜਿੰਨੇ ਵੀ ਅਸੀਂ ਕੌਮਾਂ ਦੇ ਵਿੱਚ ਗਏ ਆ, ਸਭ ਨੇ ਬੜਾ ਅੱਛਾ ਰਿਸਪੌਂਸ ਦਿੱਤਾ ਹੈ। ਸਾਡਾ ਜਿਹੜਾ ਪ੍ਰੋਗਰਾਮ ਹੈ, ਅਸੀਂ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਹੀ ਰਹਿੰਦੇ ਆ ਔਰ ਸਾਡਾ ਜਿਹੜਾ ਮੇਨ ਚਰਚ ਹੈ, ਯਾਨੀ ਕਿ ਮੇਨ ਚਰਚ ਜਿਹੜਾ ਸਾਡਾ ਗੁਰਦਾਸਪੁਰ ਦੇ ਨੀਅਰ, ਸ਼ਹਿਰ ਦੇ ਨੀਅਰ ਇੱਕ ਕਲਾਨੌਰ ਤੋਂ ਗੁਰਦਾਸਪੁਰ ਨੂੰ ਰੋਡ ਹੈ, ਅੱਡਾ ਸੰਗਤਪੁਰਾ, ਅਸੀਂ ਉਸ ਜਗ੍ਹਾ ਤੇ ਐਵਰੀ ਜਿਹੜਾ ਕ੍ਰਿਸਮਸ ਡੇ ਆ ਉੱਥੇ ਬਿਗ ਰੀਤੀ ਨਾਲ ਅਸੀਂ ਸੈਲੀਬ੍ਰੇਟ ਕਰਦੇ ਹਾਂ। ਔਰ ਮੈਂ ਦੱਸਣਾ ਚਾਹੁੰਦਾ ਕਿ ਸਭ ਨੂੰ, ਜਿੰਨੇ ਵੀ ਮੈਨੂੰ ਦੇਖ ਰਹੇ ਨੇ, ਜੀਐਮ ਪੌਲ ਮਿਨਿਸਟਰੀ ਨੂੰ ਤੁਸੀਂ ਸਰਚ ਕਰਕੇ ਦੇਖੋ ਔਰ ਤੁਸੀਂ ਉਸ ਜਗ੍ਹਾ ਤੇ ਮੈਂ ਤੁਹਾਡਾ welcome ਕਰਦਾ ਪ੍ਰਭੂ ਯੀਸ਼ੂ ਦੇ ਨਾਮ ਦੇ ਵਿੱਚ।
ਬੜੇ ਅੱਛੇ ਉਤਸ਼ਾਹ ਦੇ ਨਾਲ ਅਸੀਂ ਖੁਦਾਵੰਦ ਦੇ ਕੰਮ ਨੂੰ ਕਰ ਰਹੇ ਹਾਂ ਔਰ ਬੜੇ ਉੱਚੇ ਪੱਧਰ ਦੇ ਉੱਤੇ ਸਾਡਾ ਇਹ ਮਕਸਦ ਹੈ ਕਿ ਅਸੀਂ ਖੁਦਾਵੰਦ ਦੇ ਕੰਮ ਨੂੰ ਕਰੀਏ ਔਰ ਪ੍ਰਭੂ ਦੇ ਪ੍ਰਚਾਰ ਨੂੰ ਲੋਕਾਂ ਤੱਕ ਫੈਲਾਈਏ। ਅਸੀਂ ਤੇ ਵੈਸੇ ਬ੍ਰਦਰ ਬਚਪਨ ਤੋਂ ਹੀ ਮਸੀਹ ਦੇ ਵਿੱਚ ਹੀ ਹਾਂ ਔਰ ਸ਼ੁਰੂ ਤੋਂ ਹੀ ਕ੍ਰਿਸਮਸ ਨੂੰ ਮਨਾਉਂਦੇ ਆ ਰਹੇ ਹਾਂ, ਲੇਕਿਨ ਦੋ ਹਜ਼ਾਰ ਤੇਰਾਂ ਤੋਂ ਮੈਂ ਯੀਸ਼ੂ ਮਸੀਹ ਨੂੰ ਗ੍ਰਹਿਣ ਕੀਤਾ ਤੇ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਅਸੀਂ ਵੱਡੇ ਪੱਧਰ ਤੇ ਮਨਾਉਂਦੇ ਆ ਰਹੇ ਹਾਂ ਔਰ ਧੂਮਧਾਮ ਦੇ ਨਾਲ ਮਨਾ ਰਹੇ ਹਾਂ। ਸੋ ਖੁਦਾਵੰਦ ਦਾ ਧੰਨਵਾਦ। ਜਿਸ ਰੀਤੀ ਦੇ ਨਾਲ ਦੱਸਿਆ ਗਿਆ ਵਾ ਕਿ ਜੋ ਸਰਕਾਰਾਂ ਦੀ ਵੱਲੋਂ ਕਿਹਾ ਗਿਆ ਵਾ ਕਿ ਜੋ ਇਸ ਸਾਲ ਦਾ ਜੋ ਕ੍ਰਿਸਮਸ ਦਾ ਜੋ ਦਿਨ ਆ, ਦਸੰਬਰ ਦਾ ਮਹੀਨਾ ਵਾ, ਉਹ ਸੋਗ ਦੇ ਵਿੱਚ ਮਨਾਇਆ ਜਾਵੇ, ਲੇਕਿਨ ਖੁਦਾਵੰਦ ਦਾ ਅਸੀਂ thanks giving ਕਰਦੇ ਹਾਂ ਕਿ ਸਾਡੇ ਖੁਦਾਵੰਦ ਨੇ ਹੋਰ ਵੀ ਆਪਣੇ ਲੋਕਾਂ ਨੂੰ ਉਤਸ਼ਾਹਿਤ ਕੀਤਾ, ਪ੍ਰਭੂ ਦੇ ਲੋਕਾਂ ਨੂੰ ਖੜੇ ਕੀਤਾ ਔਰ ਇਸ ਸਾਲ ਪਹਿਲਾਂ ਜਿੰਨੇ ਵੀ ਕ੍ਰਿਸਮਸ ਮਨਾਏ ਗਏ ਨੇ ਉਹਨਾਂ ਦੇ ਨਾਲੋਂ ਵੀ ਕਿਤੇ ਵੱਧ ਉਤਸ਼ਾਹ ਲੋਕਾਂ ਦੇ ਵਿੱਚ ਆ ਔਰ ਬਹੁਤ ਵੱਡੇ ਪੱਧਰ ਦੇ ਉੱਤੇ ਪ੍ਰਭੂ ਦਾ ਕੰਮ, ਪ੍ਰਭੂ ਦਾ ਜੋ ਜਨਮ ਦਿਹਾੜਾ ਵਾ, ਲੋਕਾਂ ਦੇ ਵਿੱਚ ਮਨਾਇਆ ਜਾ ਰਿਹਾ ਵਾ।